ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਰਾਮ ਰਾਏ ਜੀ ਜਦੋਂ ਔਰੰਗਜ਼ੇਬ ਬਾਦਸ਼ਾਹ ਨੂੰ ਮਿਲਣ ਵਾਸਤੇ ਗਏ ਹੋਏ ਸਨ, ਤਾਂ ਔਰੰਗਜ਼ੇਬ ਉਹਨਾਂ ਨੂੰ ਕਰਾਮਾਤਾਂ ਦਿਖਾਉਣ ਲਈ ਬਾਰ-ਬਾਰ ਪ੍ਰਾਰਥਨਾ ਕਰਦਾ ਸੀ। ਰਾਮ ਰਾਏ ਜੀ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਕਾਫੀ ਕਰਾਮਾਤਾਂ ਵਿਖਾਈਆਂ। ਅਸੀਂ ਤੁਹਾਨੂੰ ਅੱਜ ਪੰਜਵੀਂ ਕਰਾਮਾਤ ਬਾਰੇ ਦੱਸਾਂਗੇ। ਸਭਾ ਲੱਗੀ ਹੋਈ ਸੀ। ਔਰੰਗਜ਼ੇਬ ਅਤੇ ਸਭਾ ਸਾਰੀ ਬੜੀ ਹੈਰਾਨ ਸੀ ਕਿ ਰਾਮ ਰਾਏ ਜੀ, ਉਹਨਾਂ ਦੇ ਵਿੱਚ ਕੀ ਅਚਰਜ ਗੱਲ ਹੈ ਜਿਹੜੀ ਸਾਨੂੰ ਸਮਝ ਨਹੀਂ ਲੱਗਦੀ। ਇਹ ਸਾਡੀ ਕੋਈ ਚਾਲ ਨਹੀਂ ਚੱਲਣ ਦਿੰਦੇ। ਹੁਣ ਇਹਨਾਂ ਨੂੰ ਸੱਦ ਕੇ ਇੱਜ਼ਤ ਨਾਲ ਆਪਣੇ ਪਾਸ ਬਿਠਾਈਏ ਅਤੇ ਇਹਨਾਂ ਦੀ ਕਰਾਮਾਤ ਦੀ ਪੂਰਨਤਾਈ ਨੂੰ ਚੰਗੀ ਤਰ੍ਹਾਂ ਪਰਖਣਾ ਕਰੀਏ। ਔਰੰਗਜ਼ੇਬ ਅਤੇ ਉਸ ਦੇ ਹੋਰ ਸਾਥੀ ਸਭਾ ਦੇ ਇਹ ਕਹਾਣੀ ਬਣਾ ਰਹੇ ਸਨ ਕਿ ਰਾਮ ਰਾਏ ਜੀ ਨੂੰ ਕਿਵੇਂ ਪਰਖਿਆ ਜਾਵੇ ਅਤੇ ਉਹ ਕਹਿ ਰਹੇ ਸਨ, ਹੁਣ ਇਹ ਗੱਲ ਦੱਸੋ ਕਿਹੜੀ ਵਿਧ ਕਰਨੀ ਚਾਹੀਦੀ ਹੈ। ਬਾਦਸ਼ਾਹ ਦੀ ਗੱਲ ਸੁਣ ਕੇ ਵੱਡੇ ਮੁੱਲੇ ਨੇ ਕਿਹਾ, ਹਜ਼ਰਤ ਬਾਦਸ਼ਾਹ, ਮੈਂ ਆਪ ਜੀ ਨੂੰ ਇੱਕ ਗੱਲ ਦੱਸਦਾ ਹਾਂ ਕਿ ਇੱਕ ਖੂਹ ਪਾਸ ਜਾ ਕੇ ਆਪ ਸਭਾ ਲਗਾ ਕੇ ਬੈਠ ਜਾਓ ਅਤੇ ਉਸ ਖੂਹ ਨੂੰ ਫਰਸ਼ ਦੇ ਨਾਲ ਮੇਲ ਕੇ ਸੁੰਦਰ ਚਾਦਰ ਨਾਲ ਢੱਕ ਦਈਏ। ਉਸ ਦੇ ਚਾਰ ਚੌਫੇਰੇ ਹੋਰ ਦਰੀਆਂ ਚਾਦਰਾਂ ਵਿਛਾ ਕੇ ਸਭਾ ਦੇ ਸਭ ਆਦਮੀ ਬੈਠ ਜਾਣ। ਜਦ ਰਾਮ ਰਾਏ ਜੀ ਆਉਣ ਤਾਂ ਉਹਨਾਂ ਨੂੰ ਇਸ ਚਾਦਰ ਨਾਲ ਢਕੇ ਹੋਏ ਖੂਹ ਉੱਤੇ ਬਿਠਾ ਦਈਏ। ਜੇ ਸ਼ਕਤੀ ਹੋਵੇਗੀ ਤਾਂ ਬੈਠੇ ਰਹਿਣਗੇ, ਨਹੀਂ ਤਾਂ ਖੂਹ ਵਿੱਚ ਡਿੱਗ ਜਾਣਗੇ। ਇਹ ਸਲਾਹ ਸੁਣ ਕੇ ਔਰੰਗਜ਼ੇਬ ਨੇ ਇਸ ਤਰ੍ਹਾਂ ਹੀ ਕੀਤੀ ਕਿ ਖੂਹ ਪਾਸ ਸਭਾ ਲਗਾ ਕੇ ਖੂਹ ਉੱਤੇ ਇੱਕ ਬੜੀ ਚੰਗੀ ਚਾਦਰ ਦਾ ਫਰਸ਼ ਕਰਕੇ ਉਸ ਦੇ ਉੱਪਰ ਚੌਂ ਕੋਨਿਆਂ ਤੇ ਥੋੜ੍ਹਾ ਥੋੜ੍ਹਾ ਭਾਰ ਰੱਖ ਕੇ ਇੱਕ ਚੌਂਕੀ ਡਾਹ ਦਿੱਤੀ। ਕੁਝ ਵਿਉਂਤ ਬਣਾ ਕੇ ਆਪਣੇ ਇੱਕ ਦੂਤ ਨੂੰ ਭੇਜ ਕੇ ਰਾਮ ਰਾਏ ਜੀ ਨੂੰ ਸੱਦਿਆ। ਰਾਮ ਰਾਏ ਜੀ ਤਿਆਰੀ ਕਰਕੇ ਆਪਣੇ ਸਿੱਖਾਂ, ਜਿਸ ਤਰ੍ਹਾਂ ਭਾਈ ਗੁਰਦਾਸ ਜੀ ਅਤੇ ਹੋਰ ਸਿੱਖ ਸਾਰੇ ਸਭਾ ਵਿੱਚ ਆ ਪਹੁੰਚੇ। ਬਾਦਸ਼ਾਹ ਦੇ ਇੱਕ ਖਾਸ ਆਦਮੀ ਨੇ ਉਹਨਾਂ ਨੂੰ ਚੌਂਕੀ ਉੱਤੇ ਬੈਠ ਜਾਣ ਵਾਸਤੇ ਕਿਹਾ। ਰਾਮ ਰਾਏ ਜੀ ਵਾਹਿਗੁਰੂ ਆਖ ਕੇ ਚੌਂਕੀ ਉੱਤੇ ਚੌਂਕੜੀ ਮਾਰ ਕੇ ਇਸ ਤਰ੍ਹਾਂ ਬੈਠ ਗਏ ਜਿਵੇਂ ਧਰਤੀ ਤੇ ਬੈਠੀਦਾ ਹੈ। ਰਾਮ ਰਾਏ ਜੀ ਨੂੰ ਚਾਰ ਘੜੀ ਤੱਕ ਇਸ ਤਰ੍ਹਾਂ ਨਿਸ਼ਚਿੰਤ ਬੈਠਾ ਵੇਖ ਕੇ ਔਰੰਗਜ਼ੇਬ ਨੇ ਨਮਸਕਾਰ ਕੀਤੀ ਅਤੇ ਪ੍ਰਸੰਨ ਹੋ ਕੇ ਅੱਗੇ ਤੋਂ ਆਪ ਜੀ ਦੇ ਰੋਜ਼ ਦੇ ਖਰਚ ਵਜੋਂ ਬਹੁਤ ਸਾਰਾ ਧਨ ਆਪ ਜੀ ਦੇ ਡੇਰੇ ਭੇਜਣ ਵਾਸਤੇ ਆਪਣੇ ਖਜ਼ਾਨਚੀ ਨੂੰ ਹੁਕਮ ਦੇ ਦਿੱਤਾ। ਇਸ ਨਾਲ ਰਾਮ ਰਾਏ ਜੀ ਦੀ ਸਾਰੇ ਸ਼ਹਿਰ ਵਿੱਚ ਕੀਰਤੀ ਫੈਲ ਗਈ। ਬਹੁਤ ਲੋਕ ਬਸਤਰ ਅਤੇ ਧਨ ਆਦਿਕ ਦੀ ਭੇਟਾ ਲੈ ਕੇ ਦਰਸ਼ਨ ਕਰਨ ਵਾਸਤੇ ਆਉਣ ਲੱਗੇ। ਆਪ ਜੀ ਦੇ ਡੇਰੇ ਸਦਾ ਹੀ ਭੀੜ ਲੱਗੀ ਰਹਿੰਦੀ। ਇਸ ਉਪਰੰਤ ਜਦ ਵੀ ਆਪ ਜੀ ਨੂੰ ਬਾਦਸ਼ਾਹ ਬੁਲਾਉਂਦਾ ਤਾਂ ਆਪ ਜੀ ਪਾਲਕੀ ਵਿੱਚ ਬੈਠ ਕੇ ਬਾਦਸ਼ਾਹ ਨੂੰ ਮਿਲਣ ਚਲੇ ਜਾਂਦੇ।